ਹੈਗਾ ਮਾਮਲਾ ਜਿਹੜਾ ਡਰੱਗਸ?
ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਨਸ਼ਿਆਂ ਦੇ ਵਿਰੁੱਧ ਵੱਡੇ ਪੱਧਰ ਤੇ ਜਿਹੜੀ ਉਹ ਮੁਹਿੰਮ ਚੱਲ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਹੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਲ ਨਾਂ ਦਾ ਵਿਅਕਤੀ ਜੋ ਪਰਥੋਲੀ ਮੁਹੱਲੇ ਦੇ ਨੇੜੇ ਰਹਿੰਦਾ ਵਾ, ਉਹਦੇ ਕੋਲ ਕੋਈ ਬਾਹਰ ਦੇ ਬੰਦੇ ਅੰਮ੍ਰਿਤਸਰ ਦੇ ਆਣ ਕੇ ਤੇ ਹੀਰੋਇਨ ਦਿੰਦੇ ਆ। ਉਹ ਜੋ ਟਰੈਪ ਲਾਇਆ ਸੀ ਤੇ ਪੁਲਿਸ ਪਾਰਟੀ ਵੱਲੋਂ ਜਿਹੜਾ ਟਰੈਪ ਲਾ ਕੇ ਉਹਨਾਂ ਨੂੰ ਤਿੰਨਾਂ ਨੂੰ ਕਾਬੂ ਕੀਤਾ ਗਿਆ। ਉਹਨਾਂ ਦੇ ਕਬਜ਼ੇ ਵਿੱਚੋਂ ਕਰੀਬ ਛੱਬੀ ਗ੍ਰਾਮ ਹੀਰੋਇਨ, ਵੀਹ ਹਜ਼ਾਰ ਰੁਪਏ ਡਰੱਗ ਮਨੀ, ਇੱਕ ਸਕੂਟਰੀ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਇਹਦੇ ਮੁਕੱਦਮਾ ਦਰਜ ਕੀਤਾ ਗਿਆ ਵਾ। ਅੱਜ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ। ਰਿਮਾਂਡ ਲੈ ਕੇ ਜਿਹੜੀ ਆ ਹੋਰ ਕਿੱਥੋਂ ਲੈ ਕੇ ਆਏ, ਕਿੱਥਾਂ ਆਏ ਆ, ਸਾਰੀ ਪੁੱਛਗਿੱਛ ਕਰਕੇ ਜਿਹੜੀ ਆ ਉਹ ਵਿਸਤਾਰ ਨਾਲ ਜਿਹੜੀ ਤਫਤੀਸ਼ ਕੀਤੀ ਜਾਏਗੀ।
ਸਰ, ਪਹਿਲੇ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਤੇ?
ਇੱਕ ਅੰਮ੍ਰਿਤਸਰ ਵਾਲੇ ਦੇ, ਦੋ ਦੇ, ਇੱਕ ਇੱਕ ਦੇ ਦਰਜ ਹੈਗੇ ਦੋ ਮੁਕੱਦਮੇ।
ਕਿਆ ਉਹ?
ਨਹੀਂ, ਉਹ ਹੀਰੋਇਨ ਸਪਲਾਈ ਕਰਨ ਆਉਂਦੇ ਆ, ਇੱਥੇ ਆਣ ਦੇਣ ਆਏ ਸੀ।
ਦੇਣ।
ਹਾਂਜੀ।